ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਭੁੱਲਰ ਦੇ ਵਿੱਚ, ਬਾਈ ਪੰਮੇ ਭੁੱਲਰ ਦੇ ਕੋਲ। ਸੋ ਤਹਿਸੀਲ ਢਿੱਲਵਾਂ, ਜ਼ਿਲ੍ਹਾ ਕਪੂਰਥਲਾ ਲੱਗਦਾ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਹੋ, ਪਸ਼ੂ ਵਪਾਰ ਦਾ ਕੰਮ ਵੀ ਆ ਵੱਡੇ ਵੀਰ ਦਾ, ਤੇ ਨਾਲ ਦੀ ਨਾਲ ਦੋਸਤੋ ਇੱਕ ਸੱਭਿਆਚਾਰ ਦੇ ਨਾਲ ਵੀ ਜੁੜਿਆ ਹੈ ਕਾਫੀ ਟਾਈਮ ਤੋਂ। ਤੇ ਕਾਫੀ ਗੀਤ ਪੰਜਾਬੀ ਬਿਲਕੁਲ ਸੱਭਿਆਚਾਰਕ ਗੀਤ ਹੈ ਜਿਹੜੇ ਦੋਸਤੋ ਕਾਫੀ ਵੱਖੋ ਵੱਖਰੇ ਸਿੰਗਰਾਂ ਨੂੰ ਲਿਖ ਕੇ ਵੀ ਦਿੱਤੇ ਆ ਤੇ ਉਹਨਾਂ ਦੁਆਰਾ ਗਾਏ ਵੀ ਗਏ ਆ ਬਾਈ ਪੰਮੇ ਭੁੱਲਰ ਦੇ। ਠੀਕ ਆ ਜੀ। ਤੇ ਉਹਨਾਂ ਦੇ ਵਿੱਚੋਂ ਇੱਕ ਟਰੱਕਾਂ ਦੇ ਸ਼ੌਕੀਨ ਗਾਣਾ ਕਾਫੀ ਫੇਮਸ ਹੋਇਆ, ਕਾਫੀ ਮਸ਼ਹੂਰ ਹੋਇਆ ਸੀਗਾ ਬਾਈ ਪੰਮੇ ਭੁੱਲਰ ਦਾ। ਤੇ ਅੱਜ ਆਪਾਂ ਬਾਈ ਪੰਮੇ ਭੁੱਲਰ ਦੇ ਕੋਲ ਪਹੁੰਚ ਗਏ ਆ, ਨਾਲ ਦੀ ਨਾਲ ਪਸ਼ੂ ਵਪਾਰ ਦਾ ਕੰਮ। ਸੋ ਉਹ ਗਾਣਾ ਸੁਣਿਆ ਹੋਵੇਗਾ ਤੁਸੀਂ ਸਾਰਿਆਂ ਨੇ ਵੀ ਸੁਰਿੰਦਰ ਮਾਨ ਦਾ ਜਿਹੜਾ ਦੋਸਤੋ ਗਾਣਾ ਹੈ ਨਾ, ਵੀ ਬੱਲੀਏ ਟਰੱਕਾਂ ਦੇ ਸ਼ੌਕੀਨ ਨੂੰ ਲਿਆ ਤੇਰੇ ਨਖਰੇ ਨੇ ਕੀਲ ਨੀ, ਠੀਕ ਆ। ਤੇ ਉਸ ਬਾਈ ਪੰਮੇ ਭੁੱਲਰ ਦੇ ਕੋਲ ਅੱਜ ਆਪਾਂ ਪਹੁੰਚੇ ਆ। ਰਾਈਟਰ ਆ ਬਾਈ, ਬਹੁਤ ਵਧੀਆ ਗਾਣੇ ਲਿਖਦਾ ਹੈ, ਠੀਕ ਆ ਜੀ। ਸੱਭਿਆਚਾਰਕ ਗਾਣੇ ਕਾਫੀ ਲਿਖੇ ਨੇ। ਸੋ ਨਾਲ ਦੀ ਨਾਲ ਬਿਲਕੁਲ ਪਹੁੰਚ ਚੁੱਕੇ ਆ ਬਾਈ ਦੀ ਕੋਠੀ ਦੇ ਕੋਲ। ਸੋ ਅਸ਼ੋਕਾ ਟਰੀ ਜਿਹੜੇ ਆ ਤੁਹਾਨੂੰ ਸਟਾਰਟਿੰਗ ਤੇ ਲੱਗੇ ਹੋਏ ਨਜ਼ਰ ਆ ਜਾਣਗੇ ਜਦੋਂ ਪਿੰਡ ਭੁੱਲਰ ਬੇਟ ਤੁਸੀਂ ਵਿਜ਼ਿਟ ਕਰੋਗੇ। ਸੋ ਆਓ ਵਿਖਾਉਣੇ ਆ ਤੁਹਾਨੂੰ ਬਾਈ ਪੰਮੇ ਭੁੱਲਰ ਦੀ ਕੋਠੀ ਤੇ ਨਾਲ ਪਸ਼ੂ। ਆ ਜਾਓ ਜੀ। ਠੀਕ ਹੈ ਜੀ, ਆਹ ਦੇਖੋ ਜੀ, ਜਦੋਂ ਬਿਲਕੁਲ ਗੇਟ ਐਂਟਰੀ ਆ ਤੇ ਬਾਈ ਪੰਮੇ ਭੁੱਲਰ, ਆਹ ਵੇਖੋ ਜੀ। ਠੀਕ ਹੈ ਜੀ, ਬਾਈ ਪਰਮਜੀਤ ਸਿੰਘ ਤੇ ਸ਼ਾਰਟ ਨੇਮ, ਨਿਕ ਨੇਮ ਪੰਮਾ ਭੁੱਲਰ। ਸਤਿ ਸ੍ਰੀ ਅਕਾਲ ਬਾਈ ਪੰਮੇ ਭੁੱਲਰ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੋਰ ਮਹਾਰਾਜ ਠੀਕ ਠਾਕ ਜੀ?
ਚੜ੍ਹਦੀ ਕਲਾ, ਬਹੁਤ ਵਧੀਆ।
ਠੀਕ ਠਾਕ ਜੀ, ਠੀਕ ਠਾਕ। ਹੋਰ ਬਾਈ ਪੰਮੇ ਭੁੱਲਰ ਠੀਕ ਠਾਕ, ਵਧੀਆ?
ਬਹੁਤ ਚੜ੍ਹਦੀ ਕਲਾ, ਆਪਣੀ ਕਿਰਪਾ, ਤੁਸੀਂ ਸੁਣਾਓ?
ਬੜੇ ਵਧੀਆ, ਬੜੇ ਵਧੀਆ। ਮੈਂ ਪਿੱਛੇ ਗੱਲਾਂ ਕਰਦਾ ਰਿਹਾ, ਮੈਂ ਬਾਈ ਪੰਮੇ ਭੁੱਲਰ ਦਾ ਗਾਣਾ ਬਹੁਤ ਮਕਬੂਲ ਹੋਇਆ, ਮਸ਼ਹੂਰ ਹੋਇਆ।
ਬੜੀ ਕਿਰਪਾ ਮਾਲਕ ਦੀ, ਸਾਡੇ ਭਰਾਵਾਂ ਨੇ।
ਇੱਕ ਨਹੀਂ ਭਾਈ, ਕਈ ਗਾਣੇ ਤੁਹਾਡੇ ਠੀਕ ਹੈ ਜੀ।
ਗਾਣੇ ਹੋਏ ਆ।
ਤੇ
ਮੈਂ ਇੰਟਰਵਿਊ 'ਚ ਦੱਸਣਾ ਚਾਹੁੰਦਾ ਕਿ ਮੇਰੇ ਉਸਤਾਦ ਜਨਾਬ ਭਿੰਦਰ ਡੱਬਵਾਲੀ ਆ।
ਹਾਂਜੀ।
ਜਿਨ੍ਹਾਂ ਕਰਕੇ ਮਾੜਾ ਮੋਟਾ ਲੋਕ ਜਾਣਦੇ ਆ ਮੈਨੂੰ, ਮੈਂ ਉਹਨਾਂ ਦਾ ਸਤਿਕਾਰ ਮੇਰੇ ਤੋਂ ਪਹਿਲਾਂ ਉਹਨਾਂ ਦਾ ਕਰਨਾ ਚਾਹੀਦਾ। ਕਿਉਂ ਜੀ?
ਭਿੰਦਰ ਡੱਬਵਾਲੀ ਬਹੁਤ
ਜੋ ਮਾੜਾ ਮੋਟਾ ਬਣਿਆ, ਉਹਨਾਂ ਦੀ ਕਿਰਪਾ ਭਰਾਵਾਂ ਦੀ, ਸਾਰਿਆਂ ਦੀ, ਸੱਚੇ ਪਾਤਸ਼ਾਹ ਦੀ। ਬੜਾ ਵਧੀਆ ਗਾਣੇ ਚੱਲੇ ਆ। ਹੁਣ ਵੀ 2022 ਚ ਰਿਕਾਰਡ ਹੋਇਆ, ਸੁਰਿੰਦਰ ਮਾਨ ਨੇ ਗਾਇਆ। ਹਾਂ। ਮੈਂ ਬੱਲੀਏ ਟਰੱਕਾਂ ਦੇ ਸ਼ੌਕੀਨ ਤੋਂ ਲਿਆ ਤੇਰੇ ਨਖਰੇ ਨੇ ਕੀਲ ਨੇ।
ਨਖਰੇ ਨੇ ਕੀਲ ਨੇ।
ਆਪਾਂ ਹੁਣ ਥੋੜ੍ਹੇ ਜਿਹੇ ਬੁੱਢੇ ਹੋ ਗਏ ਕਰਕੇ ਬਾਹਲੇ ਨਖਰੇ ਨਹੀਂ ਕਰੀਦੇ। ਹਾਂਜੀ, ਹਾਂਜੀ। ਤੇ ਬੜੇ ਗਾਣੇ ਹਿੱਟ ਹੋਏ ਆ।
ਸਹੀ ਆ, ਸਹੀ ਆ।
ਚੰਗਾ ਲਿਖਣ ਦੀ ਕੋਸ਼ਿਸ਼ ਕਰੀਦੀ ਸੰਧੂ ਸਾਹਿਬ, ਚੰਗਾ ਸੁਣਦੇ ਨਹੀਂ ਲੋਕ।
ਬਿਲਕੁਲ, ਬਿਲਕੁਲ।
ਤੇ ਹੁਣ ਅਸੀਂ ਜਦੋਂ ਫਿਰ ਮਾਡਰਨ ਜ਼ਮਾਨਾ ਆ ਗਿਆ, ਜ਼ਮਾਨੇ ਦੇ ਹਿਸਾਬ ਨਾਲ ਸਾਨੂੰ ਵੀ ਥੋੜ੍ਹਾ ਜਿਹਾ ਚੇਂਜ ਹੋਣਾ ਪੈ ਗਿਆ।
ਸਹੀ ਆ।
ਮੈਂ ਇੱਕ ਗਾਣੇ ਲਿਖਿਆ ਸੀ ਨਸ਼ੇ ਦੇ ਬਰਖਲਾਫ।
ਹਾਂ।
ਵੀ ਕੀ ਕਰਨਗੇ ਡੌਲਿਆਂ ਤੇ ਸ਼ੇਰ ਜੋ ਵਹਾਏ, ਹੋ ਕੇ ਜਵਾਨ ਪੁੱਤ ਕੰਮ ਨਾ ਜੇ ਆਏ। ਹਾਂ। ਆਪਣੀ ਤਾਕਤ ਜੇ ਘਰ 'ਚ ਚਲਾਉਣੀ ਮੁੰਡਿਓ, ਪੀ ਕੇ ਸਮੈਕਾਂ 'ਚ ਕੁੱਟਣੇ ਨੇ ਮਾਪੇ, ਫਿਰ ਇਹੋ ਜਿਹੀ ਜਵਾਨੀ ਅੱਗ ਲਾਉਣੀ ਹਾਂ, ਕਹਿੰਦਾ ਜਿਹਨਾਂ ਢੁੱਡਾਂ ਮਾਰ ਚੁੰਘੀਆਂ ਨੇ ਬੂਰੀਆਂ, ਹਾਂ।
ਲਾਉਣੀ ਮਿੱਤਰੋ।
ਜਿਹਨਾਂ ਅੱਲ੍ਹਣਾਂ ਤੋਂ ਰੱਖੀਆਂ ਨੇ ਦੂਰੀਆਂ, ਦੂਰੀਆਂ। ਉਹਨਾਂ ਮਾਪਿਆਂ ਦੀ ਇੱਜ਼ਤ ਬਣਾਉਣੀ ਮੁੰਡਿਓ, ਪੀ ਕੇ ਸਮੈਕਾਂ 'ਚ ਕੁੱਟਣੇ ਨੇ ਮਾਪੇ, ਫਿਰ ਇਹੋ ਜਿਹੀ ਜਵਾਨੀ ਅੱਗ ਲਾਉਣੀ ਮੁੰਡਿਓ।
ਲਾਉਣੀ ਮੁੰਡਿਓ।
ਪੰਮੇ ਭੁੱਲਰ ਨੇ ਸਦਾ ਹੀ ਸੱਚ ਕਹਿਣਾ, ਨਸ਼ੇ ਦੇ ਠੇਕੇਦਾਰੋ ਸੱਚ ਸੁਣਨਾ ਹੀ ਪੈਣਾ।
ਪੰਮੇ ਭੁੱਲਰ ਨੇ ਸਦਾ ਸੱਚ ਕਹਿਣਾ, ਨਸ਼ੇ ਦੇ ਠੇਕੇਦਾਰੋ ਸੱਚ ਸੁਣਨਾ ਹੀ ਪੈਣਾ। ਬੰਦ ਕਰ ਦੋ ਨੋਟਾਂ ਥੱਲੇ ਤੀਲੀ ਲਾਉਣੀ ਮੁੰਡਿਓ, ਪੀ ਕੇ ਸਮੈਕਾਂ 'ਚ ਕੁੱਟਣੇ ਨੇ ਮਾਪੇ, ਫਿਰ ਇਹੋ ਜਿਹੀ ਜਵਾਨੀ ਅੱਗੇ।
ਮਾਪੇ। ਹਾਂ, ਲਾਉਣੀ ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ, ਲੋੜ ਹੈ ਅੱਜ ਦੇ ਸਮੇਂ ਦੀ ਲੋੜ ਹੈ ਜੀ।
ਕਿਉਂਕਿ ਇਹੋ ਜਿਹਾ ਲਿਖੀਦਾ, ਸੁਥਰਾ ਲਿਖੀਦਾ, ਸੁਥਰਾ ਲੋਕ ਸੁਣਦੇ ਆ, ਸੁਥਰਾ ਲਿਖਣਾ ਚਾਹੀਦਾ।
ਹਾਂਜੀ। ਹਾਂ।
ਕਿਉਂਕਿ ਕਿਸੇ ਦੀ ਆਪਾਂ ਧੀ ਨੂੰ ਪਟੋਲਾ ਕਹੀਏ, ਕਿਸੇ ਨੂੰ ਮਾੜਾ ਚੰਗਾ ਬੋਲੀਏ, ਘਰ ਆਪਣੇ ਵੀ ਜੰਮੀਏ। ਮੇਰਾ ਗਾਣਾ ਲਿਖਿਆ ਮੈਂ ਆਪਣੀ ਧੀ ਦੇ ਨਾਲ ਬਹਿ ਕੇ ਸੁਣ ਸਕਦਾ, ਉਹ ਹੀ ਗਾਣਾ ਲਿਖਦਾ ਮੈਂ।
ਜਾ ਵਾਹ ਜੀ ਵਾਹ,
ਪਹਿਲਾਂ ਮੈਂ ਗਾਣਾ ਲਿਖਣ ਤੋਂ ਪਹਿਲਾਂ ਆਪਣੀ ਭੈਣ ਜਾਂ ਮੈਂ ਧੀ ਆਪਣੀ ਮਾਂ ਨੂੰ ਮੂਹਰੇ ਰੱਖ ਕੇ ਲਿਖਦਾ।
ਬਹੁਤ ਵਧੀਆ ਜੀ।
ਤੇ ਚੰਗਾ ਲਿਖੋ, ਚੰਗਾ ਸੁਣੋ।
ਬਿਲਕੁਲ ਜੀ ਬਿਲਕੁਲ,
ਕਿਸੇ ਨੂੰ ਚੀਚੀ ਪੁਰਜਾ ਕਹਿਣ ਤੋਂ ਪਹਿਲਾਂ ਆਪਣੇ ਵੱਲ ਨਿਗਾਹ ਮਾਰ ਲਓ।
ਸਹੀ ਹੈ ਸਹੀ ਹੈ। ਆਜੋ ਮਾੜਾ ਜਿਹਾ ਚੱਲਦੇ ਵਿੱਚੋਂ ਦੀ ਨਾਲ ਬਾਈ ਦਾ ਬਿਲਕੁਲ ਫਾਰਮ ਨਾਲ ਦਿਖਾ ਦਿੰਦੇ ਆ ਨਾਲ ਦੀ ਨਾਲ ਜਿਹੜਾ ਦੋਸਤੋ।
ਆਜੋ ਆਜੋ ਜੀ, ਆਜੋ ਆਜੋ।
ਆਹ ਬਾਈ ਪੰਮੇ ਭੁੱਲਰ ਨੂੰ ਬਹੁਤ ਬਹੁਤ ਮੁਬਾਰਕਾਂ, ਹੁਣ ਕਰੇਟਾ ਗੱਡੀ ਜਿਹੜੀ ਆ ਨਿਊ ਕਢਾਈ ਸੀਗੀ।
ਇਹ ਤੁਹਾਡੇ ਭਰਾਵਾਂ ਦੀ ਹੈ ਕਿਰਪਾ ਹੈ।
ਠੀਕ ਆ ਜੀ। ਤੇ ਅੱਗੇ ਆ ਸਕਾਰਪੀਓ, ਇਹ ਤਾਂ ਬਹੁਤ ਬਾਈ ਨੇ ਹੰਡੀ ਵਰਤੀ ਆ, ਕਾਫੀ ਜ਼ਿਆਦਾ ਨਾਲ ਰਹੀ ਹਜੇ ਤੱਕ ਵੀ।
ਨਾ ਪੈਂਚਰ ਖੜੀਆਂ ਚਲਾ ਹੀ ਹੁੰਦੀ ਹੈ।
ਠੀਕ ਆ, ਇਹਨੂੰ ਪੈਂਚਰ ਕਰਤਾ, ਉਹ ਨਵੀਂ ਆ ਗਈ ਆ। ਤੇ ਆਹ ਬਾਈ ਪੰਮੇ ਭੁੱਲਰ ਦੀ ਕੋਠੀ ਵੇਖੋ ਜੀ।
ਮਾਰੇ ਕਿਰਪਾ।
ਲਓ ਜੀ, ਲਓ ਵੀ ਦੋਸਤੋ, ਬਾਈ ਦੀ ਹਵੇਲੀ 'ਚ ਪਹੁੰਚ ਗਏ ਆ। ਵੇਖੋ ਬਿਲਕੁਲ ਸੰਦ ਮਸ਼ੀਨਰੀ ਬਾਈ ਦੀ ਆ, ਰੂਟਾਵੇਟਰ ਤੇ ਜਨਰੇਟਰ, ਟਰੈਕਟਰ, ਇੱਧਰ ਮਸ਼ੀਨ। ਬਾਈ ਇੱਕ ਹੋਰ ਮਸ਼ੀਨ ਲੈਣ ਦਾ ਇਰਾਦਾ, ਇੱਕ ਬਾਈਆਂ ਦਾ ਹੋਰ ਮਸ਼ੀਨ ਲਵਾਂਗੇ ਆਪਾਂ।
ਅੱਜ ਬਾਬਾ ਕੋਲ ਰੱਖ
ਆਹ ਵੇਖੋ,
ਜੇ ਮਾਰੇ ਤੋਂ ਖੁਸ਼ੀ
ਠੀਕ ਆ ਜੀ, ਮਸ਼ੀਨਾਂ ਮਸ਼ੂਨਾਂ ਬਾਈ ਨੇ ਡੱਕੀਆਂ ਨੇ ਤੇ ਵਾਢੀ ਬਿਲਕੁਲ ਅੱਗੇ ਸਟਾਰਟ ਹੋ ਜਾਣੀ ਆ। ਤੇ ਕਾਰੋਬਾਰ ਨਾਲ ਇਹ ਵੀ ਚੱਲੂਗਾ, ਮਸ਼ੀਨਾਂ ਦੇ ਕਾਰੋਬਾਰ ਵੀ ਨਾਲ ਚੱਲਣਗੇ।
ਮੰਜਰ ਲੱਗੇ ਮਨ
ਵਾਹੀ ਵੱਟੇ ਵੀ ਜਿਹੜੇ ਦੋਸਤੋ ਪੂਰੇ ਆ, ਜੋਰਾਂ ਸ਼ੋਰਾਂ ਤੇ ਆ।
ਪਿੱਛੇ ਬਾਬਾ ਜੀ।
ਤੇ ਇੱਧਰ ਪਸ਼ੂ ਵੀ ਜਿਹੜੇ ਆਪਾਂ ਤੁਹਾਨੂੰ ਦਿਖਾ ਦਾਂਗੇ ਵੀਡੀਓ ਦੇ ਵਿੱਚ, ਕੱਲੇ ਕੱਲੇ ਪਸ਼ੂ ਦੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਠੀਕ ਆ ਜੀ। ਪੰਜ ਨਗ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ। ਦੋ ਨਗ ਸੀਗੇ, ਸੱਤ ਨਗ ਸੀਗੇ ਟੋਟਲ, ਦੋ ਮੱਝਾਂ ਵਿਕ ਚੁੱਕੀਆਂ ਜੀ। ਉਹ ਮੱਝਾਂ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾ ਦਾਂਗੇ, ਵੱਡੇ ਪੱਲੇ ਦੀਆਂ ਮੱਝਾਂ ਸੀਗੀਆਂ, ਸੋ ਉਹ ਸੇਲ ਹੋ ਚੁੱਕੀਆਂ ਨੇ। ਠੀਕ ਆ ਜੀ। ਫਿਲਹਾਲ ਜਿਹੜੇ ਪਸ਼ੂ ਦਿਖਾਵਾਂਗੇ ਉਹ ਆਪਾਂ ਤੁਹਾਨੂੰ ਤਿੰਨ ਤੋਂ ਚਾਰ ਜਿਹੜੀਆਂ ਮੱਝਾਂ ਝੋਟੀਆਂ ਤੇ ਇੱਕ ਗਾਂ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। 2 ਸਤੰਬਰ ਨੂੰ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਕੋਈ 12 ਕੁ ਵਜੇ ਦਾ ਸਮਾਂ ਹੈ। ਤੇ ਗੱਲਬਾਤ ਆਪਾਂ ਬਾਈ ਪੰਮੇ ਭੁੱਲਰ ਦੇ ਨਾਲ ਕਰਨੀ ਆ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਪੰਮੇ ਭੁੱਲਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਭੁੱਲਰ ਸਾਹਿਬ ਠੀਕ ਹੈ ਸਿਹਤਾਂ?
ਬਹੁਤ ਵਧੀਆ ਸੰਧੂ ਸਾਹਿਬ, ਬਹੁਤ ਵਧੀਆ। ਧੰਨਵਾਦ ਤੁਹਾਡਾ, ਜੀ ਆਇਆਂ ਨੂੰ ਸਾਡੇ ਪਿੰਡ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜੋ ਵੀਡੀਓ ਸਾਡੀ ਵੇਖਦੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਜੋ ਸਾਡੇ ਕੋਲ ਪਸ਼ੂ ਖਰੀਦਦੇ ਆ ਉਹਨਾਂ ਦਾ ਵੀ ਧੰਨਵਾਦ, ਜਿਹੜੇ ਨਹੀਂ ਖਰੀਦਦੇ ਉਹਨਾਂ ਦਾ ਵੀ ਧੰਨਵਾਦ। ਇੱਕ ਦੋ ਬੇਨਤੀਆਂ ਤਾਂ ਕਰ ਗਿਆ ਆ ਵੀ ਜਿਹੜੇ ਵੀਰ ਮੇਰੇ ਕਮੈਂਟ ਤੇ ਲਿਖਦੇ ਆ ਵੀ ਭੁੱਲਰ ਸਾਹਿਬ ਮੱਝ 50,000 ਦੀ ਚਾਹੀਦੀ ਹੈ, ਚਾਹੇ 40 ਦੀ ਚਾਹੀਦੀ ਆ, ਉਹ ਵੀਰ ਮੈਨੂੰ ਫੋਨ ਕਰਿਆ ਕਰਨ।
ਬਿਲਕੁਲ। ਹਾਂ
ਕਮੈਂਟ ਮੈਨੂੰ ਪੜ੍ਹਨੇ ਨਹੀਂ ਆਉਂਦੇ, ਫੋਨ ਤੇ ਸੁਝਾਅ ਦਿਆ ਕਰੋ, ਮੈਂ ਉਹਨਾਂ ਦੀ ਮੰਨ ਲਿਆ ਕਰੂੰ ਗੱਲ। ਤੇ ਜਾਂ ਵੀ ਜਿੱਥੋਂ 40-50 ਦੀਆਂ ਦਵਾਉਣਗੇ ਲੈ ਆਇਆ ਕਰਾਂਗੇ। ਠੀਕ ਹੈ ਜੀ। ਜਿਹੜੇ ਕਮੈਂਟ ਮੇਰੇ ਵੀਰ ਕਰਦੇ ਉਹਨਾਂ ਨੂੰ ਕਹੇ ਕਿਰਪਾ ਕਰਕੇ ਫੋਨ ਕਰਨ, ਇੰਨੀ ਕੁ ਬੇਨਤੀ ਪ੍ਰਵਾਨ ਕਰਨ।
ਠੀਕ ਹੈ ਜੀ,
ਠੀਕ ਹੈ।
ਠੀਕ ਹੈ ਜੀ। ਸੋ ਦੋਸਤੋ ਬਾਈ ਪੰਮਾ ਭੁੱਲਰ ਦੇ ਜਿਹੜੇ ਇਹ ਵਿਚਾਰ ਨੇ ਤੁਸੀਂ ਸੁਣਦੇ ਆ ਵੀ ਉਹ ਆਂਦੇ ਵੀ ਘੱਟੋ ਘੱਟ 50-40 ਹਜ਼ਾਰ ਰੇਟ, ਕੱਚਾ ਪੱਕਾ ਰੇਟ ਨਾ ਲਾਇਆ ਕਰੋ, ਵੀ ਸਹੀ ਮੁੱਲ ਜਰੂਰ ਮੈਂਸ਼ਨ ਕਰਿਆ ਕਰੋ ਕਮੈਂਟਾਂ ਦੇ ਵਿੱਚ। ਸੋ ਬਾਕੀ ਇੱਕ ਵਾਰੀ ਆਣ ਕੇ ਇੱਥੇ ਤਸੱਲੀ ਨਾਲ ਵੇਖ ਜਰੂਰ ਲਿਆ ਕਰੋ ਪਸ਼ੂ ਵੀ ਓਨੇ ਰੇਟ ਵਾਲਾ ਓਨੇ ਕਾਬਲ ਪਸ਼ੂ ਹੈਗਾ ਵੀ ਹੈ ਜਾਂ ਨਹੀਂ। ਆਜੋ ਨਾਲ ਦੀ ਨਾਲ ਕਰਦੇ ਹਾਂ।
ਇਹ ਕਹਿੰਦੇ ਸਾਥੋਂ ਮਿਲ ਜਾਂਦੀ, ਉੱਥੋਂ ਮਿਲ ਜਾਂਦੀ, ਸਾਨੂੰ ਦੱਸਿਆ ਕਰਨਾ ਹੀ ਲੈ ਆਇਆ ਕਰਾਂਗੇ।
ਆਹੋ, ਪਸ਼ੂ ਵਪਾਰ ਦਾ ਕੰਮ ਹੈ ਵੀ ਉੱਥੋਂ ਖਰੀਦ ਲਿਆ ਕਰਾਂਗੇ।
ਹਾਂ, ਤੇ ਕਿਰਪਾ ਕਰਕੇ ਜਿਨ੍ਹਾਂ ਨੇ ਵੇਚਣੀਆਂ ਉਹ ਵੀ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦੀਆਂ ਵੀ ਲੈ ਕੇ ਆਵਾਂਗੇ।
ਠੀਕ ਹੈ ਜੀ। ਮੱਝਾਂ ਜਿਨ੍ਹਾਂ ਨੇ ਦੋਸਤੋ ਵੇਚਣੀਆਂ ਨੇ ਜਾਂ ਜਿਨ੍ਹਾਂ ਨੇ ਖਰੀਦਣੀਆਂ ਨੇ, ਉਹ ਪੰਮੇ ਭੁੱਲਰ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ। ਆਓ ਕਰਦੇ ਹਾਂ ਸ਼ੁਰੂਆਤ। ਭਾਈ ਪੰਮੇ ਭੁੱਲਰ, ਪਹਿਲੇ ਨੰਬਰ ਤੇ ਆ ਆਪਣੇ ਕੋਲ ਜਿਹੜੀ ਝੋਟੀ ਆ, ਕੀ ਡਿਟੇਲ ਹੈ ਇਹਦੀ?
ਹਾਂਜੀ, ਇਹ ਦੂਜੇ ਸੂਏ ਝੋਟੀ ਸੂਈ ਆ ਜੀ, ਕੱਲ ਦੀ ਸਵੇਰ ਦੀ ਸੂਈ ਆ।
ਦੂਜੇ ਸੂਬੇ ਸੂਈ। ਅੱਛਾ ਜੀ।
ਤਾਂ ਜੇ ਬੋਲਾ ਹੀ ਆ 5-6 ਕਿਲੋ, 6 ਕਿਲੋ, 7 ਕਿਲੋ ਹੋ ਜਾਏ, 8 ਵੀ ਹੋ ਸਕਦਾ, ਤੇ ਸਾਫ ਕਰਤੀ ਆ।
ਹਾਂ, ਸਾਫ ਕਰਤੀ ਆ।
ਹਾਂਜੀ, ਕੱਟੀ ਕੱਟੀ।
ਮਗਰ ਕੱਟਾ ਆ ਗਿਆ ਤੇ ਕੱਟੀ ਆ, ਮਗਰ ਕੱਟੀ ਆ, ਲੋਹੀ ਨਸਲ ਦੇ ਵਿੱਚ ਲੋਹੀ ਦੋਸਤੋ ਮਗਰ ਕੱਟੀ ਆ।
ਹਾਂਜੀ ਹਾਂਜੀ,
ਠੀਕ ਆ, ਤੇ ਦੂਜਾ ਦਿਨ ਹੈ ਅੱਜ, ਕੋਈ 8-7 8-7 ਬਿਲਕੁਲ ਬੋਲਾ ਹਾਜ਼ਰ ਆ।
8 ਕਿਲੋ ਦੇ ਕਰੀਬ ਬੋਲਾ ਹੈਗਾ ਜੀ।
8 ਕਿਲੋ ਜਿਹੜਾ ਬੋਲਾ ਜਿਹੜਾ ਮੌਜੂਦ ਆ। ਬਾਕੀ ਸਿੰਗਾਂ ਸੁੰਗਾਂ ਦੀ ਸੋਹਣੀ ਆ, ਪਤਲਾ ਪਿੰਡਾ, ਬਾਕੀ ਤੋਰ ਕੇ ਤਸੱਲੀ ਨਾਲ ਤੁਹਾਨੂੰ ਦਿਖਾ ਦਿੰਦੇ ਆ।
ਹੋਰ
ਸੋ ਮਾਲ ਪਸ਼ੂਆਂ ਦੀ ਗੱਲ ਕਰ ਲਈਏ ਦੋਸਤੋ, ਤੇ ਪਸ਼ੂ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦਾ ਆਉਂਦਾ ਰਹਿੰਦਾ। ਮੱਝਾਂ ਹੋਣ, ਝੋਟੀਆਂ ਹੋਣ, ਵਹਿੜਾਂ ਹੋਣ।
ਮੰਡੀ ਤੋਂ ਆਈਆਂ, ਖੰਨੇ ਮੰਡੀੋਂ ਆਈਆਂ, ਥੋੜੀ ਥਕਾਵਟ ਚ ਆ, ਮੈਂ ਖੰਨੇ ਮੰਡੀ ਤੋਂ ਆਈਆਂ।
ਹਾਂ ਹਾਂ, ਠੀਕ ਹੈ ਜੀ। ਆਹ ਲਓ ਜੀ। ਸੋ ਮੱਝਾਂ ਵੇਖ ਕੇ ਦੋਸਤੋ ਤੁਸੀਂ ਚੈੱਕ ਕਰੀ ਜਾਇਓ, ਰੇਟ, ਦੁੱਧ, ਕਿੰਨੇ ਦਿਨਾਂ ਦੀਆਂ ਸੂਈਆਂ, ਪੂਰੀ ਡਿਟੇਲ ਆ ਮੈਂ ਬਾਈ ਪੰਮੇ ਭੁੱਲਰ ਤੋਂ ਵੇਰਵਾ ਲੈ ਕੇ ਤੁਹਾਡੇ ਨਾਲ ਸਾਂਝਾ ਕਰੀ ਜਾਊਂਗਾ। ਆਹ ਲਓ ਜੀ। ਠੀਕ ਆ। ਚਵਾਈ ਜਿਹੜੀ ਆ ਦੋਸਤੋ ਇਹਨਾਂ ਦੀ ਸੁਬਾਹ ਹੋ ਚੁੱਕੀ ਹੈ ਫਿਲਹਾਲ। ਹੁਣ ਟਾਈਮ ਇੱਕ ਵਾਰੀ ਫਿਰ ਤੁਸੀਂ ਨੋਟ ਕਰ ਲਓ, ਵਿੱਚ ਵਿਚਾਲੇ ਵਾਲਾ ਸੰਨ ਜਿਹਾ ਹੈਗਾ 12, 12:30, 12 ਵਜੇ ਦਾ ਸੰਨ ਜਿਹਾ ਵਿੱਚ ਵਿਚਾਲੇ ਵਾਲਾ। ਵੀ ਸ਼ਾਮ ਨੂੰ ਜਦੋਂ ਪਸ਼ੂ ਬਣਦਾ ਥਣ ਤਾਂ ਉਦੋਂ ਹੋਰ।
6 ਵਜੇ ਦੀ ਚਵਾਈ ਆ, 6:15 ਵਜੇ, 6:30 ਵਜੇ ਦੀ।
ਅੱਜ ਤੜਕੇ ਦੀ।
ਹਾਂਜੀ, ਉਂਗਲ ਉਂਗਲ ਮੋਟੀ ਧਾਰ ਹੋ ਗਈ, ਪੋਲੀ ਨੂੰ ਵਰਗੀ।
ਠੀਕ ਆ,
ਮੈਂ ਦੁੱਧ 12 ਕਿਲੋ ਨਾ ਚਵਾਵੇ ਤੇ ਮੇਰੀ ਵਾਪਸੀ ਕਰ ਜਾਏ ਜਿਹੜਾ ਬੰਦਾ ਖੜੂਗਾ, ਕਿਉਂਕਿ ਕਰਨਾ ਇਹ ਮੰਡੀ ਦੀਆਂ ਥੱਕੀਆਂ ਹੋਈਆਂ, ਥਕੇਵੇਂ ਚ ਆ, ਥੋੜਾ 2-4 ਦਿਨ ਲੈਂਦੀ ਆ।
ਠੀਕ ਆ। ਭੁੱਲਰ ਸਾਹਿਬ, ਹੁਣ ਮੌਕੇ ਤੇ ਜਿਹੜਾ ਉਹ 8-7 ਕਿਲੋ ਬੌਲਾ।
8 ਕਿਲੋ ਹੈਗਾ, ਤੁਸੀਂ 7 ਮੰਨ ਕੇ ਕਰੋ ਗੱਲ।
ਠੀਕ ਹੈ ਜੀ, 8 ਕਿਲੋ ਦੋਸਤੋ 7 ਮੰਨ ਕੇ ਕੋਈ ਸੌਦਾ ਕਰ ਸਕਦਾ ਬੌਲਾ ਜਿਹੜਾ। ਤੇ ਚਵਾ ਧਾਰਾਂ ਦੀ ਓਕੇ।
ਓਕੇ ਜੀ, ਇੱਕ ਚੀਜ਼ ਦਾ ਮੈਂ ਜ਼ਿੰਮੇਵਾਰ।
ਰੇਟ?
ਰੇਟ ਇਹਦਾ ਜੀ ਜਾਇਜ਼ 90 ਕਰੀਏ, 95 ਕਰੀਏ, 85,000 ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, 85,000 ਚੋਂ।
ਤੁਹਾਡੇ ਕਹਿਣ ਤੇ ਤੁਹਾਡੀ ਵੀਡੀਓ ਵੇਖ ਕੇ ਕੋਈ ਆਵੇ ਤੇ 2000 ਛੋੜ, 83,000 ਦੀ।
ਠੀਕ ਹੈ ਜੀ। ਸੋ ਦੋਸਤੋ 83,000 ਦੀ ਬਾਈ ਜਾਂਦਾ ਵੀ ਹਾਂ ਨਾ ਹੋ ਜੂਗੀ, 85,000।
ਉਹਨੂੰ ਹੋ ਗਈ ਜਿਹੜਾ ਵੀਡੀਓ ਦਾ ਹੋਊਗਾ, ਜਿਹੜਾ ਦਲਾਲ ਲੈ ਕੇ ਉਹਨੂੰ ਕੋਈ ਹਾਂ ਨਾ ਨਹੀਂ।
ਅੱਛਾ ਜੀ, ਲਓ ਜੀ, ਠੀਕ ਆ। ਇਸ ਤੋਂ ਬਾਅਦ ਅਗਲੀ ਇੱਕ ਜਿਹੜੀ ਦੂਜੇ ਨੰਬਰ ਤੇ ਆ ਝੋਟੀ ਤੁਹਾਨੂੰ ਦਿਖਾਉਣੇ ਆ। ਹਾਈਟ ਕੱਦ ਇਹਦਾ ਵੀ ਫੁੱਲ ਬੜਾ ਵੱਡੀ ਹਾਈਟ ਆ, ਕੱਦ ਕਾਠ ਦੀ ਕਾਫੀ ਵੱਡੀ ਆ, ਤੇ ਇਹ ਵੀ ਤਾਜ਼ੀ ਸੂਈ ਆ, ਨਾਲ ਬੱਚਾ ਤੁਸੀਂ ਆ ਦੇਖ ਰਹੇ ਹੋ। ਭੁੱਲਰ ਸਾਹਿਬ, ਇਹ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਦੂਜਾ ਦੂਜਾ ਪ੍ਰੋਪਰ ਦੂਜਾ।
ਇਹ ਵੀ ਦੂਜਾ। ਤੇ ਕਿੰਨੇ ਕੁ ਦਿਨਾਂ ਦੀ?
ਇਹਨੂੰ ਹੋ ਗਏ 6ਵਾਂ ਦਿਨ।
ਛੇਵਾਂ ਦਿਨ।
ਹਾਂਜੀ, ਕੱਟਾ ਕੱਟਾ ਚਵਾਈ ਇੱਕ ਨੰਬਰ,
ਬੱਚਾ ਇਹਦੇ ਮਗਰ ਵੀ ਕੱਟਾ। ਆਹਾ, ਛੇਵਾਂ ਦਿਨ ਆ ਦੋਸਤੋ ਤੇ ਚਵਾਈ ਇੱਕ ਨੰਬਰ, ਮਗਰ ਕੱਟਾ, ਮੇਲ ਕਾਫ ਆ ਇਸ ਝੋਟੀ ਦੇ ਥੱਲੇ ਜਿਹੜਾ ਬੱਚਾ, ਦੂਜਾ ਸੂਆ। ਤੇ ਹੁਣ ਚਵਾਵਾਂਗੇ ਕਿੰਨਾ ਆਪਾਂ ਦੁੱਧ ਹੀ ਹੁਣ ਬਣ ਗਿਆ ਹਿਸਾਬ।
ਦੁੱਧ 10 ਕਿਲੋ ਗਰੰਟੀ, 9 ਕਿਲੋ ਦੀ ਕੰਡਾ ਕਰਾ ਲਾਂਗੇ।
ਅੱਛਾ, ਇੱਕ ਭੁੱਲਰ ਸਾਹਿਬ ਐਂ ਗੱਲ ਜੇ ਕੋਈ ਹੁਣ ਚਲੋ ਆਪਾਂ ਇੱਧਰ ਦੀ ਤੁਹਾਡੀ ਵੀ ਗੱਲ ਕਰਦੇ ਵਪਾਰ ਦੀ ਲਾਈਨ ਵੀ ਆਪਾਂ ਕਈ ਵੀਰ ਖਰੀਦ ਲੈਂਦੇ ਵੀ ਆਨਲਾਈਨ ਸੌਦਾ ਕਰਦੇ ਆ, ਆਪਾਂ ਨੂੰ ਕਹਿ ਕੇ 10 ਤੇ ਚਲੋ 9 ਕਹਿ ਕੇ ਦੇ ਦਿੱਤੀ ਆ।
ਹਾਂਜੀ। ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ।
ਅਗਲੇ ਦੇ ਕੋਲ ਕਈ ਨਾ 9 ਦੁੱਧ ਨਹੀਂ ਨਿਕਲਦਾ, ਅਗਲੇ ਦੇ ਘਰੇ 4 ਨਿਕਲਦਾ, 5 ਨਿਕਲਦਾ, 6.5 ਨਿਕਲਦਾ, ਉਹਦਾ ਕੀ ਫਿਰ?
ਸਾਡੀ ਬੇਨਤੀ ਹੈ ਵੀ ਸਾਡਾ ਪਹੂ ਜਿੰਨਾ ਕਰਾ ਕੇ ਲੈ ਕਰਕੇ ਲੈ ਜਾਣਗੇ, ਪਾਈਆ ਖੰਡ, ਅੱਧਾ ਕਿਲੋ, ਕਿਲੋ, ਇਹ ਤੋਂ ਥੱਲੇ ਜੇ ਨਿਕਲ ਜਾਏ ਤਾਂ ਸਾਨੂੰ ਟੈਲੀਫੋਨ ਕਰ ਦੇਣਾ, ਵਾਪਸ ਕਰ ਦੇਣਾ।
ਹਾਂ ਹਾਂ, ਠੀਕ ਆ ਜੀ।
ਆਪਣੇ ਕਿਰਾਇਆ ਵੀ ਦੇਵਾਂਗੇ, ਠੀਕ ਹੈ ਜੀ,
ਲਓ ਜੀ, ਖੁੱਲ ਗਏ, ਖੁੱਲ ਗਏ ਜੀ। ਹਾਂ, ਸੋ ਦੋਸਤੋ ਬਿਲਕੁਲ ਇਹ ਦੋਸਤੋ ਬੜੇ ਵਪਾਰੀ ਵੀਰ ਕਰਦੇ ਪਏ ਨੇ, ਮੈਂ ਤਾਂ
ਨਾਲ ਕਿਰਾਇਆ ਦੇਵਾਂਗੇ ਉਹਦਾ ਵਾਪਸੀ ਦਾ। ਇਹ ਉਦਣ 2 ਦਿਨ, 2 ਦਿਨ ਉਹਦੇ ਘਰ ਦੀ, 2 ਦਿਨ ਦੀ ਗਰੰਟੀ ਹੈ ਸਾਡੀ ਉਹਦੇ, ਇੱਕ ਦਿਨ ਦੀ ਘਰ ਦੀ, ਬਾਅਦ ਚ ਉਹਦੀ ਆਪਣੀ ਜ਼ਿੰਮੇਵਾਰੀ।
ਠੀਕ ਆ ਜੀ, ਆਪਣੀ ਆਪਣੀ। ਇਹ ਜੋ ਦੋਸਤੋ ਜ਼ਿਆਦਾਤਰ ਵੇਖਣ ਦੇ ਵਿੱਚ ਆਉਂਦਾ ਵੀ ਆਨਲਾਈਨ ਵੀਰਾਂ ਨੇ ਬਸ ਇੱਥੋਂ ਤੱਕ ਮਕਸਦ ਬਣਾਇਆ ਹੈਗਾ ਵੀ ਪੈਸੇ ਪਾ ਦੇ ਖਾਤੇ 'ਚ, ਅਗਲੇ ਦੇ ਘਰ ਚੀਜ਼ ਪੁੱਜਦੀ ਕਰਨੀ ਆ, ਪਰ ਨਹੀਂ, ਜਿੰਨਾ ਦੁੱਧ ਦੱਸਿਆ ਜਾਂਦਾ ਬਾਈ ਪੰਮਾ ਭੁੱਲਰ ਵੀ ਕਹਿੰਦਾ ਵੀ ਪਾਈਆ ਖੰਡ ਅੱਧੇ ਕਿਲੋ ਜਾਂ ਕਿਲੋ ਦਾ ਕੋਈ ਵੱਧ ਘੱਟ ਹੋ ਸਕਦੀ ਆ, ਵੀ 10 ਗਿਆ ਤੇ 9 ਤਾਂ ਪੱਕਾ ਨਿਕਲੂਗਾ। ਠੀਕ ਆ ਜੀ। ਤੇ ਆਹ ਲਓ ਜੀ।
ਬੇਨਤੀ ਸੰਧੂ ਸਾਹਿਬ ਇੱਕ ਆ, ਜਿਹੜੇ ਇਦਾਂ ਕਰਦੇ ਨਾ, ਉਹਨਾਂ ਦੀ ਤਸੱਲੀ ਵੀ ਕਰਾਇਆ ਕਰੋ, ਚੁੱਪ ਕਰਕੇ ਨਾ ਬਹਿ ਜਾ ਕਰੋ।
ਹਾਂ, ਬਸ ਬਸ ਬਸ
ਜੇ ਤੁਹਾਡੇ ਨਾਲ ਹੋਈ ਆ ਤਾਂ ਫਿਰ ਜੇ ਹੋਈ ਆ ਤਾਂ ਚੜ੍ਹ ਕੇ ਕੋਠੇ ਨੱਚੋ, ਠੀਕ ਹੈ ਜੀ।
ਬਸ ਬਸ ਬਸ, ਬਿਲਕੁਲ।
ਹਾਂ, ਜੇ ਤੁਹਾਡੇ ਨਾਲ ਹੋਈ ਆ, ਕੋਠੇ ਚੜ੍ਹ ਕੇ ਨੱਚੋ।
ਹਾਂ ਠੀਕ ਹੈ ਜੀ, ਠੀਕ ਆ।
ਤੇ ਜੇ
ਤੇ ਇਹਦਾ ਮੁੱਲ ਕਿੰਨਾ ਕਰਦੇ ਆ ਜੀ?
ਮੁੱਲ ਇਹਦਾ ਜੀ ਸੇਮ ਹੀ ਆ, 85,000 ਆ ਗਿਆ।
ਸੇਮ 85 85 83 83 ਦੀਆਂ ਲੈ ਕੇ।
ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਅੱਛਾ
ਹਾਂਜੀ ਹਾਂਜੀ। ਆ ਮਾੜਾ ਮੋਟਾ ਜਿਹਾ ਚਰਬੀ ਜੀ ਕਿਤੇ ਜੇਰ ਦਾ ਕੋਈ ਟੋਟਾ ਟਾਟਾ ਜਿਹਾ ਕਿਤੇ ਰਹਿ ਗਿਆ ਹੋਊਗਾ ਮਾੜਾ ਜਿਹਾ ਕੋਈ, ਉਹਦੇ ਕਰਕੇ ਮਾੜਾ ਜਿਹਾ ਮਾਰ ਰਿਹਾ ਨਹੀਂ ਮਾੜਾ ਜਿਹਾ।
ਅੱਛਾ ਅੱਛਾ। ਮਾੜਾ ਮੋੜ ਕੋਈ ਤੁਹਾਨੂੰ ਲੱਗਦਾ ਵੀ ਕੋਈ ਜੇਰ ਜੂਰ ਦਾ ਟੋਟਾ ਰਹਿ ਸਕਦਾ?
ਨਹੀਂ ਕਿ ਲੱਗਦਾ ਟੋਕਾ ਰਹਿ ਗਿਆ, ਉਹਦੇ ਕਰ ਦਿੱਤੀ ਜੂ ਟੈਸਟ ਕਰ ਦਿਆ ਹੈ ਉੱਪਰ ਬੱਚਾ
ਅੱਛਾ ਠੀਕ ਆ। ਕੋਈ ਮੈਡੀਸਨ ਜਿਹੜੀ ਆ ਦੋਸਤੋ ਯੂਟਰੈਕਸ ਉਹ ਦਿੱਤੀ ਆ ਮੈਡੀਸਨ, ਤੇ ਥੋੜਾ ਵੀਰਾਂ ਦਾ ਵੀ ਕਿਉਂਕਿ ਪਸ਼ੂ ਅੱਗੋਂ ਆਉਂਦੇ ਆ,
ਅੱਜ ਅੱਜ ਹਾਂ ਜੇਰ ਪਾਈ ਆ, ਜੇਰ ਪ੍ਰੋਪਰ ਪਾਈ ਆ, ਕਦੇ ਟੁੱਟ ਜੇ ਟੁੱਟ ਵੀ ਸਕਦੀ ਵਿੱਚ ਟੋਟਾ ਟਾਟਾ ਰਹਿ ਸਕਦਾ।
ਕੋਈ ਗੰਦ ਮੰਦ ਮਾੜਾ ਮੋੜ ਕੱਢਦੀ ਹੋ ਸਕਦੀ।
ਹਾਂ ਹਾਂ, ਮਾੜਾ ਮੋਟਾ ਜਾ ਬੱਚਾ ਫੜੋ ਓਏ।
ਠੀਕ ਆ। ਤੇ ਬਾਕੀ ਬੱਚਾ ਨਾਲ ਆ ਦੋਸਤੋ, 9 ਕਿਲੋ ਦੁੱਧ ਤੁਸੀਂ ਚੁਆਈ ਕਰਕੇ ਤਸੱਲੀ ਕਰ ਸਕਦੇ।
ਦੱਸ ਆ ਆਪਾਂ ਨੌ ਦੀ ਚਵਾਈ ਕਰਨੀ ਕਰਨਾ।
ਠੀਕ ਹੈ ਜੀ। ਬਾਕੀ ਥਣ ਚੱਡਾ ਤੁਸੀਂ ਵੇਖ ਲਿਆ ਤਸੱਲੀ ਦੇ ਨਾਲ। ਆਹ ਥਣ ਤੁਹਾਨੂੰ ਇੱਕ ਵਾਰੀ ਫੇਰ ਦੇਖ ਲਓ ਜੀ, ਆਹ ਬੈਕ ਸਾਈਡ ਤੋਂ। ਠੀਕ ਆ।
ਛੋਟੀ 14 15 ਤੇ ਫੁੱਲ ਇੱਕ ਧਾਰ ਤਾਂ ਹੀ, ਪਰ ਉਂਗਲ ਉਂਗਲ ਧਾਰ ਆਊਗੀ, ਉਂਗਲ ਉਂਗਲ।
ਤੇ ਧਾਰਾਂ ਧੂਰਾਂ ਬਰਾਬਰ ਭੁੱਲਰ ਸਾਹਿਬ। ਠੀਕ ਆ ਜੀ।
ਰੋਕ ਰੋ ਬੱਚੀ ਮੈਂ ਪਾਸ ਮੁੱਕੀ ਬੱਚਾ ਲੱਗ ਗਿਆ, ਦੇਖ ਲਓ ਮਾਰੀ ਜੀ ਤਰਫ ਲੋ।
ਆਹ ਲਓ ਜੀ, ਆਪਾਂ ਸਮਾਜ ਸੁੱਟਤਾ ਉਹਨੇ ਇੱਕ ਵਾਰੀ। ਆਹ ਵੇਖੋ, ਸੋ ਪਸਮਾ ਜਿਹੜਾ ਦੋਸਤੋ ਹੋ ਗਿਆ। ਠੀਕ ਆ।
ਆ ਦੇ
ਨਾਲ ਕੁਝ ਕੁ ਧਾਰਾਂ ਮਾਰ ਕੇ ਵੇਖੋ ਅਗਲੇ ਥਣਾਂ ਦੀਆਂ। ਤੇ ਆਹ ਜੀ,
ਨਾ ਮਾਇਆ ਦੇ ਆ ਲੋ ਜੀ।
ਆਹ ਲਓ ਜੀ।
ਉਹ ਟਾਈਮ ਨਹੀਂ ਨਾ ਕੋਈ ਹੋਇਆ ਹਜੇ।
ਆਹ ਟਾਈਮ ਬੇਟਾਈਮ ਹੈ ਨਾ।
ਆ ਬੱਚਾ
ਚਲੋ ਫਿਲਹਾਲ ਚਾਰੇ ਥਣ ਜਿਹੜੇ ਦੋਸਤੋ ਬਿਲਕੁਲ ਧਾਰਾਂ ਪੂਰੀਆਂ।
ਬੱਚਾ ਪਰਾ ਕਰ ਲੋ।
ਤੇ ਇਹ ਝੋਟੀ ਆ, ਸੇਮ ਰੇਟ ਆ। ਠੀਕ ਆ, ਸੇਮ ਰੇਟ ਆ।
ਸੇਮ ਬਹੁਤ ਖਰੀ ਝੋਟੀ
ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਅਗਲੀ ਤੁਹਾਨੂੰ ਝੋਟੀ ਦਿਖਾਉਣੇ ਆ। ਪੈਰ ਪੂਰ ਪੂਰੇ ਧੋਤੇ ਆ ਦੋਸਤੋ, ਜਿੱਦਾਂ ਨੀਲੀ ਦੇ ਪਸ਼ੂ ਆਪਾਂ ਦੇਖਦੇ ਆ। ਠੀਕ ਹੈ।
ਈਜ਼ੀ ਚ ਪੈਂਦੀ ਪ੍ਰੋਪਰ ਗਰੰਟਰ ਚ ਪੈਂਦੀ ਨੀਲੀ ਗਰੰਟਰ।
ਇਹ ਨੀਲੀ ਦੇ ਵਿੱਚ ਪੱਕ ਹੈਗਾ ਇਸ ਝੋਟੀ ਦਾ। ਇਹ ਸੂਆ ਕਿੰਨਵਾਂ ਸੂਈ?
ਪਹਿਲਾ ਪਹਿਲਾ ਮਗਰ ਕੱਟੀ।
ਪਹਿਲਣ ਹੈ, ਮਗਰ ਕੱਟੀ ਆ, ਮਗਰ ਨੀਲੀ ਦੀ ਕੱਟੀ ਆ ਦੋਸਤੋ, ਵੇਖ ਸਕਦੇ ਹੋ ਤੁਸੀਂ।
ਆਪ ਪਹਿਲਾ ਸੂਆ ਸੂਈ ਆ, ਠੀਕ ਆ ਜੀ।
ਚਾਰ ਦੰਦ ਆ ਮੂੰਹ 'ਚ, ਚਾਰ ਦੰਦ।
ਚੌਕੀ।
ਹਾਂਜੀ।
ਮੂੰਹੋਂ ਚਾਰ ਦੰਦ ਆ। ਅੱਛਾ, ਇਹਨੂੰ ਦਿਨ ਭੁੱਲਰ ਸਾਹਿਬ ਕਿੰਨੇ ਕੁ ਹੋ ਗਏ ਸੂਈ ਨੂੰ?
9 ਕੁ 10 ਹੋ ਗਏ ਵੀਰੇ।
9-10। ਕਿੰਨਾ ਕੁ ਦੁੱਧ ਚਵਾ ਦਈਏ?
ਮੈਣਾ ਨਹੀਂ ਮਾਰਿਆ ਝੋਟੀ ਨੇ।
ਦੁੱਧ ਚਵਾ ਦਾਂ ਕਿੰਨਾ ਕੁ ਇਹਦੇ ਥੱਲੇ?
ਇਹ ਹੁਣ ਇਸ ਟਾਈਮ ਪ੍ਰੋਪਰ 8 ਕਿਲੋ ਆ, ਦੁੱਧ 11-12 ਕਿਲੋ ਕਰੂਗੀ।
ਹੁਣ 8 ਕਿਲੋ ਆ।
ਹਾਂ, ਮੰਡੀ ਦੀ ਥੱਕੀ ਆਈ ਆ, ਤਾਂ ਪਤਾ ਟਾਈਮ ਲੱਗਾ ਹੁੰਦਾ ਮੰਡੀ 'ਚ।
ਹਾਂ ਹਾਂ ਹਾਂ।
ਮੰਡੀ ਦਾ ਥੋੜਾ ਸਾੜਾ ਪਿਆ, ਉਹਦੇ ਕਰਕੇ ਹੋ ਜੂਗੀ। ਹੁਣ ਇਸ ਟਾਈਮ 8 ਕਿਲੋ ਨੈਟ ਆ।
ਠੀਕ ਹੈ ਜੀ।
9 ਹੀ ਆਵਾ ਤਾਂ ਆਪਾਂ 8 ਕਹਿਣਾ।
ਠੀਕ ਹੈ ਜੀ, ਲਿਆਓ ਜੀ ਖੋਲੋ।
ਖੋਲੋ।
ਕੱਦ ਹਾਈਟ ਦੀ ਜੇਕਰ ਆਪਾਂ ਦੋਸਤੋ ਗੱਲ ਕਰੀਏ, ਜਿੱਥੋਂ ਤੱਕ ਮੈਂ ਦੇਖ ਰਿਹਾ ਹਾਈਟ ਕੱਦ ਫੁੱਲ ਵੱਡੀ ਆ, ਵੀ ਜਿਵੇਂ ਆਪਾਂ ਮੋਹਰਾ ਦੀਆਂ ਝੋਟੀਆਂ ਦੇਖਦੇ ਆ ਉਵੇਂ ਆ ਦੋਸਤੋ ਨੀਲੀ ਦੀ ਝੋਟੀ ਆ। ਮੂੰਹੋਂ ਚਾਰ ਦੰਦ ਆ, ਮੂੰਹੋਂ ਚੌਕੀ ਤੇ ਹਾਈਟ ਕੱਦ ਫੁੱਲ, ਵਜਨ ਫੁੱਲ ਆ।
ਚਾਰ ਟਾਈਮ ਦੇ ਕਿਹੜਾ?
ਬਾਕੀ ਜਿਵੇਂ ਜਿਵੇਂ ਸ਼ਾਮ ਦਾ ਟਾਈਮ ਨੇੜੇ ਆਊਗਾ ਉਵੇਂ ਉਵੇਂ ਬਣਾ ਥਣਾ ਜਿਹੜਾ ਪੂਰਾ ਬਣਾ ਕੇ ਤਿਆਰ ਕਰੂਗੀ। ਲਿਆਓ ਜੀ, ਆਹ ਲਓ ਜੀ। ਅੱਛਾ, ਚਵਾ ਚਬੂ ਚੌਂ ਥਣਾਂ ਦਾ ਓਕੇ ਆ ਜੀ।
ਮੈਂ ਕਿਹਾ ਇੱਕ ਨੰਬਰ ਸਾਡੀ ਧਾਰ ਤੇ ਸਾਡੀ ਛਿੰਡੀਆਂ ਮਈਆਂ ਮੇਰੀਆਂ 'ਚ ਕੋਈ ਭੂਰ ਛੱਟਾ ਹੋਵੇ, ਕੋਈ ਧਾਰ ਟੁੱਟਦੀ ਹੋਵੇ, ਮੈਂ ਉਹ ਸਾਰੇ ਜੋ ਵੀਡੀਓ 'ਚ ਬੋਲਦਾ ਉਹਦਾ ਜ਼ਿੰਮੇਵਾਰ ਹੋਊਗਾ।
ਹਾਂ, ਠੀਕ ਆ ਭਾਜੀ।
ਇਹ ਮੈਂ ਉਹ ਕੰਮ ਨਹੀਂ ਕਰਨੇ ਜੀ ਜਿਹੜੇ ਸਾਡੇ ਲਾਗੇ ਗੁਆਂਢੀ ਕਰਦੇ ਆ। ਮੈਂ ਨਾਮ ਕੋ ਕਹਾਇਆ ਕਰੋ ਘੜੀ ਘੜੀ।
ਹੂੰ ਹੂੰ
ਇਹ ਕੰਮ ਕਰਨਾ ਸੱਚਾ ਸੁੱਚਾ। ਸਾਡੇ ਵੈਸੇ ਚੱਲਦਾ ਅੱਜ ਕੱਲ੍ਹ ਸੰਧੂ ਸਾਹਿਬ ਝੂਠ ਆ।
ਝੂਠ ਜ਼ਿਆਦਾ ਵੇਖਦਾ ਜੀ।
ਰਾਤ ਦੀਆਂ ਚੋਈਆਂ ਬਾਅਦ 2 ਵਜੇ ਦੀਆਂ ਤੈਨੂੰ ਪੱਟੀਆਂ ਲਗਾ ਦੇ, ਦੱਸੋ ਕੋਈ ਮੱਝ ਚੋਈ ਦੱਸ ਦੋ।
ਬਿਲਕੁਲ ਬਿਲਕੁਲ ਬਿਲਕੁਲ। ਕੋਈ ਏਕੜ ਕੋਈ ਦੋਸਤੋ ਇੱਕ ਡੰਗ ਡੱਕੀ ਨਹੀਂ ਹੈਗੀ ਗੀ। ਬੇਸ਼ੱਕ ਆਪਾਂ ਦੁਪਹਿਰੇ ਦੁਪਹਿਰੇ ਜੇ ਵੀਡੀਓ ਬਣਾ ਰਹੇ ਆ, ਕੋਈ ਸ਼ਾਮ ਦਾ ਟਾਈਮ ਨਹੀਂਗਾ, ਕੋਈ ਸਵੇਰ ਦਾ ਨਹੀਂ, ਵੀ ਡੱਕਿਆ ਬਸ।
6:30 ਵਜੇ ਚਵਾਈ ਆ। ਨਾਲੇ ਆਪਾਂ ਵੀਡੀਓ ਬਣਾਉਣੀ ਆ, ਬੰਦਾ ਵੀਡੀਓ ਬਣਾਉਣ ਕਰਕੇ ਤੜਕੇ ਚੋਂਦਾ, ਤਹੀਂ 6:30 ਚੋਈਆਂ ਇਹ ਕਿ ਸਾਨੂੰ ਡਰ ਕੋਈ ਸਾਡੇ ਕੋਲ, ਜੋ ਸਾਡਾ ਹੀਰਾ ਤੁਹਾਨੂੰ ਡਰ ਕਾਹਦਾ?
ਅੱਛਾ, ਬਿਲਕੁਲ ਸਹੀ ਗੱਲ ਆ। ਅੱਛਾ ਭੁੱਲਰ ਸਾਹਿਬ, ਇਹਦਾ ਦੁੱਧ ਕਿੰਨਾ ਚਵਾ ਦਾਂਗੇ, ਕਨਫਰਮ ਕਰਾਇਓ।
ਠੀਕ ਨਹੀਂ? ਪ੍ਰੋਪਰ ਦੁੱਧ 9 ਕਿਲੋ ਆ, ਪਰ ਮੈਂ 8 ਕਿਲੋ ਦਾ ਭਾਵੇਂ ਕਰਾਂ, ਆਪਣਾ ਕੰਡਾ ਲੈ ਆਇਓ ਕੋਈ।
8 ਕਿਲੋ।
ਹਾਂਜੀ।
ਤੇ ਕੀ ਮੁੱਲ ਕੀ ਰਹੂਗਾ ਇਸ ਦਾ?
ਮੁੱਲ ਇਹਦਾ ਝੋਟੀ ਦਾ ਭਾਜੀ ਦੁੱਧ 10-11 ਕਿਲੋ ਕਰਨਾ, ਇਹ ਸਾਡੇ ਥੋੜੇ ਚ ਪਈ ਆ, ਤੇ ਮੁੱਲ ਇਹਦਾ ਹੈਗਾ 90,000।
ਹਾਂ, 90।
ਹਾਂਜੀ, ਦੋ ਛੋੜ ਕਰਾਂਗੇ ਉਹਦੇ ਵਿੱਚ।
ਠੀਕ ਆ,
ਫੇਰ ਚਲ ਦੂਰੋਂ ਭੈਣ ਭਰਾ ਕੋਈ ਮਾਨਤਾਨ ਕਰਾਂਗੇ।
90 ਦੋਸਤੋ ਇਸ ਝੋਟੀ ਦਾ ਮੁੱਲ ਆ, ਡਿਮਾਂਡ 90 ਆ, ਵਿੱਚੋਂ ਛੋਟ ਛੱਪਾ ਤੁਹਾਨੂੰ ਪਤਾ ਹੀ ਹੈ ਵੀ ਹਰ ਵਾਰ ਜ਼ਰੂਰ ਕਰ ਦਿੱਤਾ ਜਾਂਦਾ। 9 ਕਿਲੋ ਆ, ਪਰ 8 ਕਿਲੋ ਮੰਨ ਕੇ ਕੋਈ ਵੀਰ ਅੱਜ ਸੌਦਾ ਕਰ ਸਕਦਾ।
11-12 ਕਿਲੋ ਝੋਟੀ ਕਰੂਗੀ ਦੁੱਧ, ਇਹ ਮੰਡੀ ਦੀ ਰੱਖੀ ਹੋਈ ਹੈ ਤਾਂ ਮੜਾ ਬਾਹਰ
ਠੀਕ ਆ, 10 11 11 ਲੀਟਰ ਵੀਰਾਂ ਦਾ ਵੀ ਹੱਸ ਕੇ ਦੁੱਧ ਕਰ ਦਿਓਗੀ, ਜਿੱਡਾ ਹਾਈਟ ਕੱਦ ਤੇ ਪੂਰਾ ਜਿਹੜਾ ਦੋਸਤੋ ਸਰੀਰਕ ਢਾਂਚਾ ਬਾਡੀ ਬਣਤਰ ਇਸ ਝੋਟੀ ਦੀ ਆ, ਵੀ ਦੁੱਧ ਕਰਨਾ ਚਾਹੀਦਾ 10 11। ਵੈਸੇ ਆਂਦਾ ਕੁਛ ਨਹੀਂਗਾ, ਨਾਰਮਲ ਜੀ ਗੱਲ ਇਹਦੇ ਲਈ, ਪਰ ਅੱਗੇ ਟਾਈਮ ਆਏ ਤੇ ਆ। ਬਾਕੀ ਅੱਖ ਉੱਖ ਵੇਖੋ ਤੁਸੀਂ, ਆ ਦੇਖੋ,
ਦੰਦੀ ਵੀ ਲਗਾ ਲਓ, ਦੰਦੀ ਵੀ ਚੌਕੀ।
ਠੀਕ ਆ, ਦੰਦੋਂ ਵੀ ਬਿਲਕੁਲ ਆ ਤੁਸੀਂ ਵੇਖੋ ਚਾਰ ਦੰਦ।
ਠੀਕ ਆ। ਤੇ ਆਹ ਜਿਹੜੀ ਦੋਸਤੋ ਝੋਟੀ ਸੀ, ਇਸ ਤੋਂ ਬਾਅਦ ਆਪਾਂ ਦੋ ਹੋਰ ਤੁਹਾਨੂੰ ਨਗ ਦਿਖਾਉਣੇ ਆ। ਇਹ ਤਿੰਨ ਪਸ਼ੂ ਹੋ ਗਏ ਆ ਜਿਹੜੇ ਬਿਲਕੁਲ ਤਾਜ਼ੇ ਸੂਏ ਸਵਾਏ ਆ ਜੀ, ਨਾਲ ਬੱਚੇ ਆ, ਪੰਜਾਂ ਪੰਜਾਂ ਸੱਤਾਂ ਸੱਤਾਂ ਦਿਨਾਂ ਦੇ ਜਿਹੜੇ ਨਾਰਮਲ ਸੂਏ ਨੇ।
ਆਹ ਕੱਲ੍ਹ ਹੀ ਸੂਈ ਹੈ।
ਇਹ ਇੱਕ ਕੱਲ੍ਹ ਹੀ ਸੂਈ ਇਹਦੀ ਮਾਰਨਿੰਗ, ਠੀਕ ਆ, 2 ਦਿਨ ਹੋਏ ਇੱਕ ਨੂੰ। ਆਹ ਵਹਿੜਾਂ ਆ ਗਈਆਂ ਆ, ਸਾਹੀਵਾਲ ਰੰਗ ਚ ਆ ਗਈ।
ਸਾਹੀਵਾਲ ਰੰਗ। ਸਾਹੀਵਾਲ ਗਿੰਨੀ ਨਾ ਕਰੋਸ ਕਰਾਓ।
ਸਾਹੀਵਾਲ।
ਦੂਜੇ।
ਠੀਕ ਹੈ ਜੀ।
ਸਾਹੀਵਾਲ ਗਿੰਨੀ ਗਾਂ ਨਾਲ ਕਰੋਸ ਹੈ।
ਗਿੰਨੀ, ਅੱਛਾ।
ਨਿੱਕੀ ਜਿਹੀ।
ਠੀਕ ਹੈ, ਠੀਕ ਹੈ। ਇਹ ਕ੍ਰੋਸਿੰਗ ਦੇ ਵਿੱਚ ਆ ਤੇ ਸੂਆ ਕਿੰਨਵਾਂ ਸੂਗੀ ਇਹ?
ਦੂਜਾ, ਦੂਜਾ।
ਦੂਜਾ। ਦਿਨ ਕਿੰਨੇ ਕੁ ਭੁੱਲਰ ਸਾਹਿਬ ਲੈਂਦੀ?
ਲੈ ਜੂ 10 ਦਿਨ।
10 ਕੁ।
ਹਾਂ ਜੀ, ਘੱਟੋ ਘੱਟ।
10 ਕੁ ਲੈ ਜੂਗੀ। ਠੀਕ ਆ।
ਲੈ ਜਾਵੇ, ਚੱਡਾ ਬਣਾਉ ਪੂਰਾ ਜੀ।
ਅੱਛਾ, ਕਿੰਨਾ ਕੁ ਚਵਾ ਦੂ ਦੁੱਧ?
ਦੁੱਧ ਮੇਰੇ ਹਿਸਾਬ ਨਾਲ ਤਾਂ ਉਹ ਤਾਂ 18 20 ਕਹਿੰਦੇ ਆ, ਮੈਂ ਨਹੀਂ ਕਹਿਣਾ।
ਹਾਂ।
ਮੈਂ ਕਹਿਣਾ 14 15 ਕਿਲੋ ਬਹੁਤ ਹੁੰਦਾ।
14 15।
ਹਾਂਜੀ, ਉਹ ਤਾਂ ਕਹਿੰਦੇ 20 ਕਿਲੋ ਚੋਇਆ, ਪਰ ਮੈਂ ਨਹੀਂ ਕਹਿੰਦਾ ਝੂਠ, ਘਰ ਵਾਲੇ ਮੇਰੇ ਘਰ ਵਾਲੇ ਵਪਾਰੀ ਨਾਲੋਂ ਜ਼ਿਆਦਾ ਝੂਠ ਬੋਲਦੇ ਆ।
ਬਿਲਕੁਲ ਬਿਲਕੁਲ। ਬੋਲਦੇ ਆ, ਬੋਲਦੇ ਆ।
ਖੋਲੇ ਇਹ 14 15।
ਵੇਚਣ ਮਾਰਾ ਬੰਦਾ ਕੋਈ ਵੀ ਹੱਦ ਤੱਕ ਜਾਂਦਾ। ਕੋਈ ਕਹਿੰਦਾ 20 ਕਿਲੋ ਚਵਾ ਦੂਗੀ, 15, ਬਾਕੀ ਬਾਈ ਭੁੱਲਰ ਦਾ ਵੀ 14 ਕਿਲੋ ਤੱਕ ਤਾਂ ਉਮੀਦ ਕਰ ਸਕਦੇ ਆ।
ਨਹੀਂ, 14 15 ਮੈਂ ਕਿਹਾ ਮੈਂ
ਇਸ ਤੋਂ ਬਾਅਦ ਦੋਸਤੋ ਝੂਠ ਹੀ ਆ ਵੀ 16 ਚਵਾ ਦੇ, 18 ਚਵਾ ਦੇ, ਉਹ ਕੰਮ ਨਹੀਂ।
14 15।
ਭਰਿਆ ਭਾਂਡਾ ਵੈਸੇ ਤੁਸੀਂ ਤਿੱਪ ਕੇ ਲਿਜਾਣੀ ਹੈ, ਥਣ ਚੈੱਕ ਪਾਸ ਕਰਕੇ ਲਿਜਾਣੀ। ਜਿਹੜੀ ਅੱਜ ਦੀ ਘੜੀ ਦੀ ਗੱਲ ਕਰੀਏ ਤੇ ਸਾਹੀਵਾਲ ਤੇ ਗਿੰਨੀ ਕਾਂ ਜਿਹੜੀ ਕਾਓ ਹੈਗੀ ਦੋਸਤੋ, ਉਹਦੇ ਵਿੱਚ ਕ੍ਰੋਸ ਅੰਗ ਆ, ਠੀਕ ਆ। ਬਲੈਕ ਰੰਗ ਦੀ ਆ, ਕਾਲੇ ਰੰਗ ਦੀ ਆ ਇਹ ਵੈੜ ਤੇ ਹਾਈਟ ਕੱਦ ਫੁੱਲ ਬਟਾ ਫੁੱਲ ਉੱਚੀ ਆ, ਵੱਡੀ ਹਾਈਟ ਆ। ਆਹ ਦੇਖੋ, ਕਿਤੇ ਨਾ ਕਿਤੇ ਵਿੱਚ ਗਿਰ ਦਾ ਦੋਸਤੋ ਕ੍ਰੋਸ ਵੀ ਨਜ਼ਰ ਆ ਰਿਹਾ, ਠੀਕ ਆ। ਤੇ ਥਣ ਲੇਵਟੀ ਜਿਹੜੀ ਆ ਬਿਲਕੁਲ ਤੁਸੀਂ ਆ ਦੇਖੋ, ਲੇਵੇ ਬਿਲਕੁਲ ਜਿਹੜਾ ਦੋਸਤੋ ਭਰਦੀ ਪਈ ਆ, ਧਾਰਾਂ ਪਾਈਆਂ ਨੇ, ਲਾਏ ਪਈ ਆ,
ਬਹੁਤ ਚੱਡਾ ਬਹੁਤ ਕਰਦੀ ਮੈਂ ਬੈਠ ਦੇ ਵਾਲ ਸਾਰੇ ਪਏ ਆ।
ਠੀਕ ਆ, ਲਾਏ ਪਈ ਆ। ਤੇ ਬਾਕੀ ਆ ਤੁਸੀਂ ਨਿਗਾਹ ਮਾਰ ਹੀ ਲਓ ਚੰਗੀ ਤਰ੍ਹਾਂ, ਢਿੱਲਾਂ ਢੁੱਲਾਂ ਕਾਫੀ ਜ਼ਿਆਦੀਆਂ ਨੇ। ਤੇ ਭੁੱਲਰ ਸਾਹਿਬ, ਇਹ ਕਿੰਨੇ ਕੁ ਦੀ ਦੇ ਦਾਂਗੇ ਬੈੜ?
ਇਹ ਭਾਜੀ ਡਿਮਾਂਡ ਕਰਨ ਨੂੰ ਭਾਵੇਂ ਇਹਦੀ ਜਿੱਦਾਂ ਕਰਦੇ ਮੇਰੇ ਵੀਰ, ਹੁਣ ਮੈਂ ਨਾਂ ਨਹੀਂ ਲੈਣਾ, 55 60 ਹਜ਼ਾਰ ਕਰ ਲਈਏ।
ਹਾਂ ਹਾਂ,
ਆਪਾਂ ਇਹ 45,000 ਦੇ ਦੇਣੀ ਆ, ਉਹਦੇ ਵਿੱਚ ਵੀ ਛੋਟ ਕਰਨੀ ਆ।
45 ਦੀ।
ਹਾਂਜੀ,
ਠੀਕ ਹੈ ਜੀ, 45,000 ਦੀ।
45 ਚੋਂ ਵੀ ਤਿੰਨ ਤੇਰੇ ਕਹਿਣ ਤੇ ਛੋਟ।
ਅੱਛਾ, 42 ਦੀ ਹੋ ਜੂ।
ਆਪਾਂ ਹੱਕ ਸੱਚ ਖਾਣਾ 2-3 ਹਜ਼ਾਰ ਬਸ।
ਠੀਕ ਹੈ ਜੀ, 42,000 ਦੀ ਦੋਸਤੋ ਹਾਂ ਨਾ ਜਿਹੜੀ ਹੋ ਜੂਗੀ, ਠੀਕ ਆ।
ਯੈਸ ਲੋ ਯਾਰ,
ਆਹ ਦੇਖੋ, ਤੇ ਠੰਡੀ ਧੀਰੀ ਪੂਰੀ ਆ, ਥਣ ਥੁਣ ਪੂਰਾ ਵਧੀਆ ਵੇਖੋ।
ਉਹਨਾਂ ਦਾ ਕੀ ਠੀਕ ਹੈ।
ਸੋ ਆਹ ਦੋ ਵੇਖੀਆਂ ਜੀ, ਇਹ ਸੇਲ ਹੋ ਗਈਆਂ।
ਹਾਂਜੀ ਹਾਂਜੀ, ਦੋ ਦੋ ਇਹ ਤਰਨ ਤਰਨ ਜਾ ਰਹੀ ਹੈ।
ਤਰਨ ਤਰਨ, ਇਹ ਤਰਨ ਤਰਨ ਜਾ ਰਹੀਆਂ ਜੀ ਦੋਵੇਂ।
ਹਾਂਜੀ,
ਗੱਭਣ ਸੀ ਕਿ ਸੂਈ ਇੱਕ?
ਇਹ ਗੱਭਣ ਆ, ਸੂਈ ਹੈ।
ਇੱਕ ਸੂਈ ਆ ਤੇ ਇੱਕ ਗੱਭਣ, ਇਹ ਦੋਵੇਂ ਵਿਕ ਚੁੱਕੀਆਂ, ਤਰਨ ਤਰਨ ਜਾ ਰਹੀਆਂ ਜੀ। ਠੀਕ ਹੈ, ਇਹ ਦੋ ਮੱਝਾਂ ਜਿਹੜੀਆਂ ਸੇਲ ਹੋ ਚੁੱਕੀਆਂ ਵੀਰੋ, ਤੇ ਚਾਰ ਮੱਝਾਂ ਤੁਹਾਨੂੰ ਦਿਖਾਤੀਆਂ ਨੇ ਬਾਹਰ ਆਪਾਂ, ਉਹ ਵਿਕਰੀ ਦੇ ਲਈ ਅਵੇਲੇਬਲ ਨੇ, ਉਹ ਬਿਲਕੁਲ ਸੇਲ ਦੇ ਲਈ ਅਵੇਲੇਬਲ ਆ। ਇੱਕ ਵੈੜ ਤੁਹਾਨੂੰ ਦਿਖਾ ਦਈਏ,
ਆ ਦੇਖੋ, ਕੋਈ ਛੋਟਾ ਬਾਗ ਆਵੇ ਤਾਂ ਉਹਨੂੰ ਦੇ ਸਕਦੇ ਆਪਾਂ, ਦੇ ਦਾਂਗੇ ਜੀ।
ਇਹ ਵੀ ਵਿਕਾਊ ਹੈ। ਅੱਛਾ, ਕਿੰਨੇ ਕੁ ਦਿਨਾਂ ਦੀ ਸੂਈ?
ਛੋਟਾ ਬਾਗ, 15 ਦਿਨ ਸੂਈ ਆ, ਬੱਚੀ ਮਗਰ।
15 ਦਿਨਾਂ ਦੀ ਸੂਈ, ਮਗਰ ਵੱਛੀ, ਸੂਆ ਦੂਜਾ।
ਹਾਂਜੀ ਹਾਂਜੀ, ਦੂਜਾ, ਬਹੁਤ ਠੰਡੀ ਆ ਦੇਖੋ।
ਬਹੁਤ ਠੰਡੀ, ਜਦੋਂ ਮਰਜ਼ੀ ਚੋ ਲਓ।
ਇਹਦਾ ਕੀ ਮੁੱਲ?
8 ਕਿਲੋ ਦੁੱਧ ਆ।
ਕੀ ਮੁੱਲ ਹੋਊਗਾ?
ਇਹ ਮੁੱਲ 40,000 ਆ।
40,000। ਠੀਕ ਹੈ।
ਜਾਇਜ਼ ਹੈਗਾ, ਨਹੀਂ ਜਾਇਜ਼?
ਨਹੀਂ, ਹੋਰ ਕਰੀਏ ਥੱਲੇ।
ਕਰੋ ਕਰੋ।
ਦੇ ਦਿਓ ਤੁਸੀਂ ਆਪ ਹੀ ਦੇ ਦਿਓ ਜੀ।
ਜੇ ਕਰੋ ਜੀ, ਨਹੀਂ ਖਾਉ। ਅੱਜ ਤੁਹਾਡੇ ਛੱਡਣੇ 200 ਦੇ ਚੈਲੰਜ ਕਰਕੇ।
ਮਗਰ ਵੱਛੀ ਹੈ।
ਹਾਂਜੀ ਹਾਂਜੀ।
ਮਗਰ ਵੱਛੀ, 8 ਕਿਲੋ ਦੁੱਧ।
ਹਾਂਜੀ, ਪੂਰੇ ਪਿਓਰ ਕੰਡੇ ਵਾਲਾ 8 ਕਿਲੋ ਤੇ 5 ਫੈਂਟ ਆ, 4 5 4 0 ਫੈਂਟ ਤੋਂ ਘੱਟ ਆ ਤੇ ਮੇਰੀ।
ਮੈਨੂੰ ਤਾਂ ਲੱਗਦਾ 20-22,000 ਵਾਲੀ ਗੱਲ ਹੀ ਆ।
ਕਰ ਦਈਏ?
ਵੇਖ ਲਓ।
ਜਬ ਕਰਤੀ। ਕਿੰਨੇ ਕਰਾਂ?
ਚਲ 20,000 ਦੀ ਦੇ ਦਿਓ ਜੀ।
ਓਕੇ।
ਲਓ ਜੀ।
ਹੋਰ ਦੱਸੋ।
ਇਹ ਭੁੱਲਰਾਂ ਦਾ 20,000 ਦੀ ਦੇ ਦਾਂਗੇ, ਠੀਕ ਹੈ ਜੀ।
ਜਿੱਦਾਂ ਤੂੰ ਕਹਦਾ ਤੁਹਾਡੇ।
8 ਕਿਲੋ ਦੁੱਧ ਆ ਤੇ 20,000 ਦੀ ਦੇ ਦਾਂਗੇ।
ਆਪਾਂ ਵੀ ਇਹਦੀ ਆਈ ਆ।
ਹਾਂ।
ਆਪਾਂ ਬੋਲ ਵਗਾਉਣਾ ਯਾਰੀ ਤੇ ਜ਼ਬਾਨ ਕਰਕੇ।
ਲਓ ਜੀ, ਇਹ ਦੋਸਤੋ ਮਗਰ ਵੱਛੀ ਹੈ, ਠੀਕ ਆ। ਤੇ ਨੰਬਰ ਆਪਾਂ ਬਾਈ ਭੁੱਲਰ ਦੇ ਲੈ ਲੈਂਦੇ ਆ, ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ। ਆ ਲਓ ਜੀ।
ਉੱਚੀ ਬਹੁਤ ਕਹਿਣਾ।
ਲਓ ਜੀ।
ਜਾਤੀ ਬੱਚੀ ਆ।
ਲਓ, ਠੀਕ ਹੈ ਜੀ।
ਬਹੁਤ ਠੰਡੀ ਗਾਂ, ਇੱਧਰੋਂ ਬਹਿ ਜਾ, ਉੱਧਰੋਂ ਬਹਿ ਜਾ, ਕੋਈ ਚੱਕਰ ਕਰੋ।
ਹਾਂ ਲਓ।
ਲੱਤ ਨਹੀਂ ਬਣਦੀ।
ਆ ਜਾਓ ਭੁੱਲਰ ਸਾਹਿਬ।
ਇਹ ਛੋਟੇ ਦੁੱਧ ਵਾਲੇ ਨੂੰ।
ਅੱਛਾ ਭੁੱਲਰ ਸਾਹਿਬ, ਇੱਕ ਬੋਲ ਕੇ ਨੰਬਰ ਆਪਣੇ ਸੰਪਰਕ।
ਲੈ ਬੋਲੋ ਬੋਲੋ ਜੀ।
ਦੱਸੋ ਜੀ।
ਇਹ 8284 855484।
ਹਾਂ। ਹਾਂ।
9465511525।
ਠੀਕ ਹੈ ਜੀ।
ਤੇ ਇਹ WhatsApp number ਚੱਲਦਾ 84 ਵਾਲੇ ਦੇ।
ਠੀਕ ਹੈ ਜੀ।
ਤੇ ਇੱਥੇ ਸੰਪਰਕ ਕਰੋ ਵੇਚਣ ਵਾਲੇ ਵੀ ਤੇ ਖਰੀਦਣ ਵਾਲੇ ਵੀਰ ਵੀ। ਅਸੀਂ ਖਰੀਦਾਂਗੇ ਵੀ, ਜੇ ਦਿੰਦੇ ਆ ਤਾਂ ਅਸੀਂ ਲਵਾਂਗੇ ਵੀ।
ਲਵਾਂਗੇ ਜੀ।
ਹਾਂ, ਇਹ ਨਹੀਂ ਵੀ ਦੇਤੀ ਇੱਕ ਵਾਰੀ ਰਗੜ ਕੇ ਤੇ ਮੁੜ ਕੇ ਲੈ ਨਹੀਂ ਜਾਣਾ।
ਬਿਲਕੁਲ।
ਤੇ ਜਿਹੜੇ ਇੱਕ ਤੁਹਾਨੂੰ ਦੇ ਕੇ ਦੁਬਾਰਾ ਲੈ ਨਹੀਂ ਜਾਂਦੇ ਤਾਂ ਉਹ ਤੁਹਾਨੂੰ ਰਗੜਦੇ ਆ।
ਬਿਲਕੁਲ।
ਅਸੀਂ ਲੈ ਕੇ ਵੀ ਆਵਾਂਗੇ, ਜੇ ਸਾਡੇ ਬਾਹੂ ਸਾਡਾ ਖੜਿਆ ਨਾ, ਅਸੀਂ ਵਾਪਸ ਲਵਾਂਗੇ।
ਠੀਕ ਹੈ ਜੀ।
ਮੁੱਲ ਕਰਕੇ ਲਵਾਂਗੇ, ਏਡੀ ਗੱਲ ਨਹੀਂ।
ਬਿਲਕੁਲ।
ਹਨਾ ਜੀ?
ਬਿਲਕੁਲ। ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਪੰਮਾ ਭੁੱਲਰ, ਪਿੰਡ ਭੁੱਲਰ ਬੇਟ ਤੋਂ, ਠੀਕ ਆ ਜੀ। ਧਾਰੀਵਾਲ ਬੇਟ ਥੋੜੀ ਦੂਰੀ ਤੇ ਆ, ਭੰਡਾਲ ਬੇਟ ਪਿੰਡ ਬਿਲਕੁਲ ਲਾਗੇ ਆ। ਤੇ ਢਿੱਲਵਾਂ ਤੁਸੀਂ ਖਾਸ ਵਿਜ਼ਿਟ, ਜੇ ਢਿੱਲਵਾਂ ਵਾਲੇ ਪਾਸਿਓਂ ਆ ਰਹੇ ਤਾਂ ਢਿੱਲਵਾਂ ਤਹਿਸੀਲ ਲੱਗਦੀ ਹੈ, ਕਪੂਰਥਲਾ ਜ਼ਿਲ੍ਹਾ। ਪਸ਼ੂ ਤੁਹਾਨੂੰ ਦਿਖਾਤੇ ਆ, ਜਿਹੜਾ ਪਸੰਦ ਆਊਗਾ ਤਸੱਲੀ ਤੁਸੀਂ ਕਰਨੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।